ਕੈਪਟਨ ਸਰ ਰਾਜਾਵੜਿੰਗ ਟਿੱਪਣੀਆਂ ਕਰ ਰਹੇ ਨੇ ਤੁਹਾਡੇ ਉੱਤੇ ਕਿ ਗੁਟਕਾ ਸਾਬ ਚੱਕ ਕੇ ਕੀ ਰਣਦੀ ਹੈ ਕਾਂਗਰਸ ਦਾ ਬੇੜਾ ਕਰਦੇ। ਦੇਖੋ ਇਹ ਗੱਲ ਕਹਿਣ ਇਹ ਜਿਹੜੇ ਇਹ ਗੱਲ ਚੱਕੀ ਹੋਈ ਹੈ ਨਾ ਇਹ ਮੇਰਾ ਖਿਆਲ ਮੈਂ ਤਾਂ 100 ਕਵਾਰ ਤਾਂ ਮੈਂ ਸੁਣ ਲਿਆ ਹੈ ਇਹਨਾਂ ਦੇ ਬੋਲਦੇ ਹੋਏ ਹੋਇਆ ਕੀ ਸੀ ਮੈਂ ਗਿਆ ਸੀਗਾ ਉੱਥੇ ਬਠਿੰਡੇ ਦੇ ਵਿੱਚ ਬਠਿੰਡੇ ਵਿੱਚ ਔਰ ਉੱਥੇ ਦਮਦਮਤ ਸਾਹਿਬ ਨੇੜੇ ਹੀ ਸੀ ਤਾਂ ਮੈਂ ਮੈਂ ਗੁਟਕਾ ਚੱਕ ਕੇ ਕਿਹਾ ਸੀ ਕਿ ਮੈਂ ਦਮਨਵਰ ਸਾਹਿਬ ਦੇ ਸਾਹਮਣੇ ਮੈਂ ਸੌਖਾ ਨਾ ਕਿ ਇਸ ਨਸ਼ਿਆਂ ਦਾ ਮੈਂ ਲੱਕ ਤੋੜ ਦੂੰਗਾ ਲੱਕ ਤੋੜਨਾ ਮਤਲਬ ਇਹ ਨਹੀਂ ਕਿ ਮੈਂ ਖਤਮ ਕਰ ਦੂੰ ਉਸ ਤੋਂ ਬਾਅਦ ਮੈਂ ਇੱਕ ਬड़ा ਸੀਨੀਅਰ ਸਾਡੇ ਡੀਜੀਪੀ ਸੇ ਹਰਪ੍ਰੀਤ ਸਿੱਧੂ ਜੋ ਨਕਸਲ ਬਾੜੀ ਦੇ ਕੰਮ ਦੇ ਵਿੱਚ ਲੱਗੇ ਹੋਏ ਸੇ ਇਨ ਛਤੀਸਗੜ ਉਹਨਾਂ ਨੂੰ ਮੈਂ ਲੈ ਕੇ ਆਇਆ ਔਰ ਉਹਨਾਂ ਨੂੰ ਇੱਕ ਉਹਨਾਂ ਨੂੰ ਹੈੱਡ ਆਫ ਦੀ ਐਂਟੀ ਐਂਟੀ ਡਰਗਸ ਇਸਟੈਬਲਿਸ਼ਮੈਂਟ ਮੈਂ ਜਿਹੜੀ ਬਣਾਈ ਸੀ ਔਰ ਕੜਾ ਕੀਤਾ ਔਰ ਉਹਦੇ ਵਿੱਚ 1 ਲੱਖ ਦੇ ਕਰੀਬ ਬੰਦੇ ਫੜੇ ਗਏ ਸੇ ਇਸ ਨਸ਼ਿਆਂ ਦੇ ਵਿੱਚ ਸਮਾ ਮੇਰੇ ਜੇਲ ਮਿਨਿਸਟਰ ਨੇ ਔਰ ਜੇਲ ਮੈਕਮੇ ਨੇ ਮੈਨੂੰ ਕਿਹਾ ਸਾਡੇ ਕੋਲ ਜੇਲਾਂ ਜਗ੍ਹਾ ਨਹੀਂ ਰਹੀ ਤਾਂ ਮੈਨਾਂ ਉਹਨਾਂ ਨੂੰ ਕਿਹਾ ਸੈਡਾਇਟ ਜੇਬ ਕਤਰੇ ਨੇ ਉਹਨਾਂ ਨੂੰ ਛੱਡ ਛੁਡ ਦਿਓ ਇਹ ਨਹੀਂ ਛੱਡਦੇ